ਆ ਦੇਖ ਲਈ ਸਾਡੇ ਪਿੰਡ ਦੇ ਸਰਪੰਚ ਘਰੇ ਪੈਟਰੋਲ ਬੰਬ ਸੁਟੇ ਆ ਮੈਂ ਹਲੇ ਨੂੰ ਡੈਮੋ ਦਿਖਾਇਆ ਚੱਲ ਬੋਤਲਾਂ ਚਾਜਣਾ ਨਹੀਂ ਟੁੱਟੀਆਂ ਮੈਂ ਓਲੀ ਮਾਰ ਬੈਠਾ ਇਹਦੇ ਘਰੇ ਲੇ ਡੈਮੋ ਦਿਖਾਇਆ ਇਹਨੂੰ ਵਾਰਨਿੰਗ ਦਿੱਤੀ ਆ ਨਹੀਂ ਤਾਂ ਕੱਲ ਨੂੰ ਇਹਦੇ ਘਰੇ ਫਾਇਰ ਛੰਡੂਗਾ ਜਿਹੜੇ ਮੇਰੇ ਪੈਸੇ ਨਾ ਮੋੜੇ ਕੁਲਵਿੰਦਰ ਸਰਪੰਚਾਂ ਦਾ ਨਾਮ ਫਤੇਪੁਰ ਮੰਨਿਆੜ ਸਰਪੰਚਾ ਇਹਨੂੰ ਫੋਨ ਜੀ ਭਾਈ ਜੀ ਕੀ ਨਾਮ ਹੈ ਕੀ ਪੂਰਾ ਮਾਮਲਾ ਮੇਰਾ ਨਾਮ ਕੁਲਵਿੰਦਰ ਸਿੰਘ ਪਿੰਡ ਮੇਰਾ ਫਤੇਪੁਰ ਮੰਨਿਆਵਾਲਾ ਮੈਂ ਮੌਜੂਦਾ ਸਰਪੰਚਾ ਫਤੇਪੁਰ ਮੰਨਿਆਵਾਲੇ ਦਾ ਅ ਅੱਜ ਇੱਕ ਸ਼ਾਮ ਨੂੰ ਮੈਂ ਘਰੇ ਹੀ ਸੀ ਮੌਜੂਦ ਅੰਦਰ ਸੀਗਾ ਮੈਂ ਅੱਗੇ ਆਪਦੇ ਬਰਾਂਡੇ ਦੇ ਵਿੱਚ ਮੰਮੀ ਡੈਡੀ ਹਰਾਂ ਦੇ ਕੋਲ ਬੈਠਾ ਸੀਗਾ ਤੇ ਸ਼ਾਮ ਨੂੰ ਚਾਨਚੱਕ ਇੱਕ ਧਮਾਕੇ ਦੀ ਆਵਾਜ਼ ਆਈ ਆ ਘਰੇ ਜਦੋਂ ਅਸੀਂ ਬਾਹਰ ਨਿਕਲੇ ਆਂ ਆਣ ਕੇ ਦੇਖਿਆ ਮੰਮੀ ਵੀ ਬਾਹਰ ਆ ਗਏ ਮੈਂ ਵੀ ਬਾਹਰ ਆ ਗਿਆ ਆਣ ਕੇ ਦੇਖਿਆ ਤੇ ਉੱਥੇ ਇੱਕ ਅੱਗ ਲੱਗੀ ਪਈ ਸੀ ਜਦੋਂ ਅਸੀਂ ਅੱਗ ਨੂੰ ਬੁਝਾਇਆ ਜਾ ਕੇ ਦਵਾ-ਦਵਾ ਆਪਣਾ ਤਖੜੀ ਨਾਲ ਸਾਡੇ ਆਦੀ ਘਾਦੀ ਵੀ ਆਗੇ ਸੀਗੇ ਜਦੋਂ ਬੁਝਾਇਆ ਤੇ ਉਹ ਦੇਖਿਆ ਵੀ ਉੱਥੇ ਕੋਈ ਕੰਚਲੀਆਂ ਬੋਤਲਾਂ ਵੀ ਜਿਹੜੀਆਂ ਉੱਥੇ ਉਹ ਖਿਲਰੀਆਂ ਪਈਆਂ ਸੀਗੀਆਂ ਉਹਨੇ ਤੇਰ ਨੂੰ ਥੋੜੇ ਸਮੇਂ ਬਾਅਦ ਜ 25 25 ਮਿੰਟ ਅੱਧੇ ਘੰਟੇ ਬਾਅਦ ਤਕਰੀਬਨ ਜਦੋਂ ਇੱਕ ਮੈਨੂੰ WhatsApp ਦੇ ਉੱਤੇ ਵੀ ਉਹ ਇੱਕ ਮੈਂ ਵੀਡੀਓ ਆਈ ਜਿੰਨੂੰ ਮੈਂ ਦੇਖਿਆ ਤੇ ਉਹ ਉਹਦੇ ਵਿੱਚ ਇਹ ਪਾਇਆ ਗਿਆ ਵੀ ਇੱਕ ਕੋਈ ਸਾਡੇ ਪਿੰਡ ਦਾ ਹੀ ਆ ਮੁੰਡਾ ਰਾਜਨ ਉਹ ਘਰੇ ਆ ਕੇ ਵੀ ਇਸ ਤਰ੍ਹਾਂ ਕੋਈ ਵੀ ਬੋਤਲ ਦੇ ਜਿਹੜੇ ਪੈਟਰੋਲ ਬੰਬ ਬਣਾ ਕੇ ਉਹ ਸਾਡੇ ਘਰੇ ਆਣ ਕੇ ਵੀ ਉਹ ਸੁੱਟ ਗਿਆ ਸਾਡਾ ਜਿਹੜਾ ਉਹਨਾਂ ਜਾਨੀ ਮਾਲੀ ਨੁਕਸਾਨ ਕਰਨ ਦੀ ਕੋਸ਼ਿਸ਼ ਕੀਤੀ ਉਹ ਪੈਸਿਆਂ ਦਾ ਜ਼ਿਕਰ ਕਰ ਰਿਹਾ ਪੈਸਿਆਂ ਦਾ ਕੀ ਮਾਮਲਾ ਆ ਹਾਂ ਜਿੱਦੋਂ ਉਹ ਇਹ ਪੈਸਿਆਂ ਦਾ ਉਹ ਜ਼ਿਕਰ ਕਰੀ ਜਾਂਦਾ ਪੈਸਿਆਂ ਦਾ ਜਿਹੜਾ ਮਾਮਲਾ ਹੈ ਉਹ ਉਹਦੇ ਆਪਣੇ ਗੁਰਮੀਤ ਸਿੰਘ ਉਹਦਾ ਡੈਡੀ ਉਹਦੇ ਨਾਲ ਹੈ ਉਹਦੇ ਨਾਲ ਪੈਸਿਆਂ ਦਾ ਲੈਣ ਦੇਣ ਜੋ ਵੀ ਹੈ ਸਾਡਾ ਆਪਸੀ ਜਿਹੜਾ ਜਦੋਂ ਇਲੈਕਸ਼ਨ ਦਾ ਟਾਈਮ ਸੀ ਮੈਂ ਉਹਦੇ ਤੋਂ ਪੈਸੇ ਫੜੇ ਸੀ ਹੱਥ ਦਸਤੀ ਫੋਨ ਦੇ ਉਹ ਤਾਂ ਜਿਹੜੇ ਉਹਨੂੰ ਹੀ ਮੈਂ ਮੋੜਨੇ ਸੀ ਔਰ ਉਹਦੇ ਨਾਲ ਜਦੋਂ ਮੇਰੀ ਗੱਲ ਹੁੰਦੀ ਸੀਗੀ ਉਹਨੂੰ ਉਹਦੇ ਨਾਲ ਹੀ ਮੋੜਨ ਦਾ ਸੀਗਾ ਕਿਉਂਕਿ ਇਹ ਠੀਕ ਨਹੀਂ ਰਹਿੰਦਾ ਸੀ ਮੁੰਡਾ ਜਿੱਦਾਂ ਬਾਹਰ ਅੰਦਰ ਲੜਾਈਆਂ ਝਗੜਿਆਂ ਦੇ ਵਿੱਚ ਰਹਿੰਦਾ ਸੀਗਾ ਇਹਦੇ ਪਿਤਾ ਨੇ ਕਿਹਾ ਸੀ ਵੀ ਤੂੰ ਪੈਸੇ ਜਿਹੜੇ ਇਹ ਮੈਨੂੰ ਹੀ ਵਾਪਸ ਕਰਨੇ ਆ ਵੀ ਮੇਰੇ ਮੁੰਡੇ ਨੂੰ ਪੈਸੇ ਨਹੀਂ ਦੇਣੇ ਐਸਟੇ ਕੋ ਪਹਿਲਾਂ ਵੀ ਮਾਮਲਾ ਦਰਜਾ ਮੁੰਡੇ ਤੇ ਹਾਂ ਇਹਦੇ ਤੇ ਪਹਿਲਾਂ ਮਾਮਲੇ ਦਰਜ ਹੈਗੇ ਆ ਦੋ ਤਿੰਨ ਮਾਮਲੇ ਦਰਜ ਨੇ ਇਹਦੇ ਤੇ ਪਹਿਲਾਂ ਵੀ ਹੂੰ ਤੇ ਇਸ ਤੋਂ ਬਾਅਦ ਉਹ ਕੀ ਸੀ ਮੰਗੀ ਕੀਤੀ ਕਾਰਵਾਈ ਕੀਤੀ ਇਸ ਤਰ੍ਹਾਂ ਦੀ ਕਾਰਵਾਈ ਮੈਂ ਜਿਹੜੇ ਪੁਲਿਸ ਨੂੰ ਆਪਣੇ ਜਿਹੜੇ ਬਿਆਨ ਆ ਉਹ ਦਰਜ ਕਰਵਾ ਦਿੱਤੇ ਆ ਔਰ ਜਿਹੜੀ ਅਗਲੇਰੀ ਅਗਲੀ ਕਾਰਵਾਈ ਆ ਉਹ ਐਸਐਚਓ ਸਾਹਿਬ ਨੂੰ ਵੀ ਮੈਂ ਡਿਪਟੀ ਸਾਹਿਬ ਨੂੰ ਵੀ ਜਿਹੜਾ ਅਸੀਂ ਕਹਿ ਦਿੱਤਾ ਵੀ ਉਹ ਪੁਲਿਸ ਨੇ ਜਿਹੜੀ ਕਰਨੀ ਹੈ ਅਗਲੀ ਕਾਰਵਾਈ ਉਹਨਾਂ ਨੇ ਕਰ ਲਿਆ ਹਮ ਕਿਸ ਤਰ੍ਹਾਂ ਲੱਗਦਾ ਕਿ ਇਸ ਤਰ੍ਹਾਂ ਨਹੀਂ ਨੌਜਵਾਨਾਂ ਦੇ ਹੌਸਲੇ ਬਲੰਦ ਹੋਏ ਨੇ ਪਰ ਚਾਹੀ ਤੁਸੀਂ ਆਪਦੇ ਹੀ ਸਰਪੰਚ ਹੋ ਜਾਂ ਆਪੇ ਤਾਰੇ ਤੱਕ ਰੇਕੀਨ ਅੱਜ ਦੀ ਸਰਕਾਰ ਦੇ ਵਿੱਚ ਹੋਣਾ ਕਿਤਨੇ ਕਿਤੇ ਸਰਕਾਰ ਦੇ ਮੂੰਹ ਤੋਂ ਚਫੇੜਾ ਬਹੁਤ ਬੜੀ ਜਿਆਦਾ ਨਿੰਦਣ ਆ ਜੋ ਕਟਣਾ ਹੈ ਜਤੈਨ ਜਿਸ ਤਰ੍ਹਾਂ ਵੀ ਇਸ ਤਰ੍ਹਾਂ ਮੁੰਡੇ ਜਿਹੜੇ ਕਈ ਨਸ਼ਿਆਂ ਦੀ ਲਪੇਟ ਦੇ ਵਿੱਚ ਆ ਕੇ ਵੀ ਇਸ ਤਰ੍ਹਾਂ ਦੀ ਹਰਕਤ ਕਰਦੇ ਆ ਉਹ ਬਹੁਤ ਨਿੰਦਣਯੋਗ ਹੈ ਕਿਉਂਕਿ ਕਿਸੇ شریف ਪਰਿਵਾਰ ਦੇ ਉੱਤੇ ਇਸ ਤਰ੍ਹਾਂ ਦੇ ਮੁੰਡੇ ਦੁਆਰਾ ਹਰਕਤ ਕਰਨੀ ਉਹ ਕਰੇ ਵੀ ਉਹਨਾਂ ਦੇ ਜਿਹੜਾ ਮਾਪਿਓ ਉਹ ਵੀ ਕਿਤੇ ਨਾ ਕਿਤੇ ਜਾ ਕੇ ਟੈਨਸ਼ਨ ਦਾ ਜਿਹੜਾ ਫਿਰ ਸ਼ਿਕਾਰ ਹੋ ਜਾਂਦਾ ਇਹ ਜਿਹੜੀ ਵੀਡੀਓ ਵਾਇਰਲ ਹੋ ਗਈ ਹੈ ਜਿਹੜੀ ਇੰਸਟਾਗ੍ਰਾਮ ਤੇ ਸਿਰਫ ਸਪੱਸ਼ਟੇ ਕਰੇ ਬਾਕਲਾਸ ਕਰੇ ਰੋਜ਼ਾਨਾ ਕੀ ਕੋਰਾ ਮਾਮਲਾ ਹੈ ਇਸ ਬੰਦੀ ਅੱਜ ਦੇਰ ਸ਼ਾਮ ਨੂੰ ਇੱਕ ਵੀਡੀਓ ਵਾਇਰਲ ਹੋਈ ਹੈ ਕੋਈ ਜੋ ਕਿਸੇ ਵੱਲੋਂ ਰਾਜਨ ਢਿੱਲੋਣਾ ਦੇ ਪੇਜ ਤੇ ਇੰਸਟਾਗ੍ਰਾਮ ਫੇਸ ਤੋਂ ਕੋਈ ਵੀਡੀਓ ਜਿਹੜੀ ਵਾਇਰਲ ਹੋਈ ਹੈ ਉਸ ਬੰਦੀ ਵੀਡੀਓ ਦੇ ਵਿੱਚ ਉਹ ਜੋ ਕਹਿ ਰਿਹਾ ਹੈ ਵੀ ਫਤਿਹਪੁਰ ਮਣੀਆਂ ਦਾ ਸਰਪੰਚ ਦੇ ਘਰੇ ਜਿਹੜੀ ਗੱਲ ਕਰ ਰਿਆ ਉਹ ਕੁਲਵਿੰਦਰ ਸਿੰਘ ਹੈ ਜੋ ਮੌਜੂਦਾ ਸਰਪੰਚਾ ਪਿੰਡ ਦਾ ਤੇ ਕੁਲਵਿੰਦਰ ਸਿੰਘ ਦੇ ਬਿਆਨ ਤੇ ਜਿਹੜਾ ਐਫ ਆਈ ਆਰ ਦਰਜ ਕੀਤੀ ਜਾ ਰਹੀ ਹੈ ਤੇ ਇਸ ਮਾਮਲੇ ਦੇ ਵਿੱਚ ਜਿਹੜੇ ਜੋ ਵੀ ਦੋਸ਼ੀ ਹੈ ਉਸ ਬੰਦੀ ਸਾਡੇ ਵੱਲੋਂ ਜਿਹੜੀਆਂ ਟੈਕਨੀਕਲ ਟੀਮਾਂ ਬਣਾਈਆਂ ਗਈਆਂ ਜੋ ਟੀਮਾਂ ਵੱਲੋਂ ਜਲਦੀ ਜਿਹੜਾ ਅਸਲ ਦੋਸ਼ੀ ਨੂੰ ਟ੍ਰੇਸ ਕਰਕੇ ਤੇ ਉਹਨੂੰ ਜਿਹੜਾ ਗ੍ਰਫਤਾਰ ਕੀਤਾ ਜਾਊਗਾ ਤੇ ਅਗਲੀ ਰੀ ਕਾਰਵਾਈ ਪਹੁੰਚ ਲੈਣੀ ਹੈ ਸਰਪੰਚ ਨੂੰ ਕੋਈ ਜਾਣਕਾਰੀ ਦੱਸੇਗੀ ਪੰਚਵਲੋਂ ਬਿਲਕੁਲ ਅਸੀਂ ਜਿਹੜਾ ਉਹਨਾਂ ਦਾ ਬਿਆਨ ਲਿਖ ਰਹੇ ਹਾਂ ਜੋ ਬਿਆਨ ਤਾਫੇ ਬੰਦੀ ਕਾਰਵਾਈ ਉਹ ਜਿਹੜੀ ਹਾਂ ਚ ਲੈਣਦੇ ਹਾਂ ਹਾਂਜੀ ਮਲੋਟਾ ਵਾਲਿਓ ਆਹ ਤੁਹਾਨੂੰ ਰਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ ਕਿਵੇਂ ਗੁਪਤਾ ਜੀ ਦੱਸਣਗੇ ਤੁਸੀਂ ਕਰਨਾ ਕੀ ਆ ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ਼ ਕਰਦੇ ਹੋ ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ ਫ੍ਰੀ ਐਂਡ